ਹਾਂ, ਬੱਚਿਆਂ ਨੂੰ ਪੜ੍ਹਾਉਣਾ ਬਹੁਤ ਮੁਸ਼ਕਿਲ ਹੈ। ਦੇਖੋ, ਜਿਹਨੇ ਦੋ ਹੈ, ਜਿਹਨੇ ਤਿੰਨ ਹੈ, ਦੇਖੋ ਤਾਂ ਬਸਣੋਂ ਹੀ ਚਲਾ ਗਿਆ ਨਾ। ਜਿਹੜੀ ਫੀਸ ਨਜਾਇਜ਼ ਨਜਾਇਜ਼ ਇਹਨਾਂ ਨੇ ਫੀਸ ਦਾ ਹਾਈਕ ਕੀਤੀ ਹੈ, ਉਹਦੇ ਕਰਕੇ ਅਸੀਂ ਅੱਜ ਧਰਨਾ ਲਗਾਇਆ, ਜਿਹੜੀ ਕਿ ਇਹਨਾਂ ਨੇ ਛੇ ਹਜ਼ਾਰ ਰੁਪਇਆ ਪਰ ਕੁਆਟਰਲੀ ਵਧਾ ਦਿੱਤੀ ਹੈ, ਜਿਹੜੀ ਕਿ ਅਗਰ ਅਸੀਂ ਇਹਨੂੰ ਚਾਰ ਨਾਲ ਮਲਟੀਪਲਾਈ ਕਰਦੇ ਹਾਂ, ਚੌਵੀ ਹਜ਼ਾਰ ਪਰ ਐਨਮ 'ਚ ਵੱਧਦੀ ਹੈ। ਇਹ ਹਰਾਸਮੈਂਟ ਕਰਦੇ। ਹੁਣ ਸਾਡੇ ਅਸੀਂ ਅੱਗੇ ਆਏ ਹਾਂ, ਸਾਡੇ ਹੁਣ ਬੱਚਿਆਂ ਦੀ ਹਰਾਸਮੈਂਟ ਵੀ ਕਰਨੀ ਹੈ ਇਹਨਾਂ ਨੇ।
ਸਰ, ਇਹਨਾਂ ਨੇ ਲਾਸਟ ਈਅਰ ਵੀ ਫੀਸਾਂ ਵਧਾਈਆਂ ਸੀਗੀਆਂ, ਐਤਕੀ ਵੀ ਇਹਨਾਂ ਨੇ ਫਿਰ ਉਹੀ ਚੀਜ਼ ਕੀਤੀ ਹੈ। ਲਾਸਟ ਪਹਿਲਾਂ ਸੀਗੀ ਜੀ ਤਕਰੀਬਨ ਸਾਲ ਦੀ ਫੀਸ, ਜਾਂ ਮੋਟੀ ਜੀ ਗੱਲ ਕਰਾਂ, ਸੱਠ ਹਜ਼ਾਰ ਸੀਗੀ, ਹੁਣ ਇਹਨਾਂ ਨੇ ਉਹੀ ਫੀਸ ਬਿਆਸੀ ਤਰਾਸੀ ਹਜ਼ਾਰ ਕਰਤੀ ਹੈ।
ਕਿ ਹੁਣ ਜਾਂ ਤਾਂ ਜਿਨ੍ਹਾਂ ਦੇ ਤਿੰਨ ਤਿੰਨ ਬੱਚੇ ਪੜ੍ਹਦੇ ਨੇ, ਉਹਨਾਂ ਦਾ ਕਿੰਨਾ ਮੁਸ਼ਕਿਲ ਹੈ, ਦੋ ਦੋ ਬੱਚੇ ਜਿਨ੍ਹਾਂ ਦੇ ਪੜ੍ਹਦੇ ਉਹਨਾਂ ਨੂੰ ਕਿੰਨਾ ਮੁਸ਼ਕਿਲ ਹੈਗਾ।
ਜਿਹੜੀ ਫੀਸ ਨਜਾਇਜ਼ ਨਜਾਇਜ਼ ਇਹਨਾਂ ਨੇ ਫੀਸ ਦਾ ਹਾਈਕ ਕੀਤੀ ਹੈ, ਉਹਦੇ ਕਰਕੇ ਅਸੀਂ ਅੱਜ ਧਰਨਾ ਲਗਾਇਆ, ਜਿਹੜੀ ਕਿ ਇਹਨਾਂ ਨੇ ਛੇ ਹਜ਼ਾਰ ਰੁਪਇਆ ਪਰ ਕੁਆਟਰਲੀ ਵਧਾ ਦਿੱਤੀ ਹੈ, ਜਿਹੜੀ ਕਿ ਅਗਰ ਅਸੀਂ ਇਹਨੂੰ ਚਾਰ ਨਾਲ ਮਲਟੀਪਲਾਈ ਕਰਦੇ ਹਾਂ, ਚੌਵੀ ਹਜ਼ਾਰ ਪਰ ਐਨਮ 'ਚ ਵੱਧਦੀ ਹੈ, ਜਿਹੜੀ ਕਿ ਅਠਾਈ ਪਰਸੈਂਟ ਸਾਡੇ ਉੱਤੇ ਬੋਝ ਪੈ ਗਿਆ। ਜਿਨ੍ਹਾਂ ਦੇ ਦੋ ਦੋ ਬੱਚੇ ਪੜ੍ਹ ਰਹੇ ਆ, ਉਹ ਵਿਚਾਰਿਆਂ ਦੇ ਤਾਂ ਚੌਵੀ ਨੂੰ ਅਗਰ ਤੁਸੀਂ ਕਰਦੇ ਹੋ ਡਬਲ ਤਾਂ ਪੰਜਾਹ ਸਮਥਿੰਗ ਚਲਾ ਜਾਂਦਾ। ਇੰਨੀਆਂ
ਮੁੱਖ ਮੰਤਰੀ ਪੰਜਾਬ ਵੱਲੋਂ ਬੀਤੇ ਦਿਨ ਇੱਕ
ਜਿਵੇਂ ਸਿੱਖਿਆ ਮੰਤਰੀ ਨੇ ਅੱਠ ਪਰਸੈਂਟ ਦਾ ਵਾਧਾ ਕੀਤਾ, ਉਹਨੂੰ ਕਿਵੇਂ ਦੇਖਦੇ ਹੋ?
ਹਾਂ, ਉਹ ਇਹ ਨਹੀਂ, ਇਹਨਾਂ ਨੇ ਪੂਰਾ ਹੀ ਨਹੀਂ ਕੀਤਾ। ਮੁੱਖ ਮੰਤਰੀ ਦਾ ਵਾਅਦਾ ਤੇ ਪੂਰਾ ਹੀ ਨਹੀਂ ਕਰ ਰਹੇ। ਇਹ ਹਰਾਸਮੈਂਟ ਕਰਦੇ। ਹੁਣ ਸਾਡੇ ਅਸੀਂ ਅੱਗੇ ਆਏ ਆ, ਸਾਡੇ ਹੁਣ ਬੱਚਿਆਂ ਦੀ ਹਰਾਸਮੈਂਟ ਵੀ ਕਰਨੀ ਹੈ ਇਹਨਾਂ ਨੇ।
ਕੋਈ ਸਰਕਾਰ ਨੂੰ ਕੰਪਲੇਂਟ ਦੋਗੇ?
ਸਰਕਾਰ ਆ ਕੇ ਇਹਨਾਂ ਨੂੰ ਦੇਖੇ, ਇਹਨਾਂ ਦੀ ਬੈਲੈਂਸ ਸ਼ੀਟ ਚੈੱਕ ਕਰੇ, ਇਹਨਾਂ ਦਾ ਜਿਹੜਾ ਡਾਟਾ ਹੈ ਪ੍ਰੋਵਾਈਡ ਕੀਤਾ ਇਹਨਾਂ ਨੇ, ਕਿਉਂ ਵਧਾਈ ਹੈ, ਕਿੱਥੇ ਇਹਨਾਂ ਨੇ ਖਰਚੇ ਕੀਤੇ ਆ, ਸਾਰਾ ਦੇਖੇ ਡਾਟਾ ਆ ਕੇ। ਜਿਹੜੀ ਏਸੀ ਕਹਿੰਦੇ, ਏਸੀ ਕੋਈ ਸਾਰਾ ਸਾਲ ਥੋੜੀ ਨਾ ਚੱਲਦੇ ਆ।
ਹੁਣ ਪ੍ਰਸ਼ਾਸਨ ਵੀ ਪਹੁੰਚਿਆ, ਕੋਈ ਗੱਲਬਾਤ ਹੋਈ ਹੋਵੇ?
ਕੋਈ ਗੱਲਬਾਤ ਨਹੀਂ ਹੋਈ, ਬਸ ਸਾਨੂੰ ਕਹਿ ਰਿਹਾ ਕਿ ਅੱਜ ਗਵਰਨਰ ਆ ਰਿਹਾ ਤੇ ਅੱਜ ਤੁਸੀਂ ਚਲੇ ਜਾਓ, ਤੁਸੀਂ ਫਿਰ ਕਦੀ ਆ ਜਾਣਾ।
ਨਹੀਂ, ਅਸੀਂ ਦੇਖਿਆ ਕਿ ਕਈ ਸਕੂਲਾਂ ਦੇ ਵਿੱਚ ਮਨਮਰਜ਼ੀਆਂ ਚੱਲ ਰਹੀਆਂ ਨੇ। ਮੁੱਖ ਮੰਤਰੀ ਪੰਜਾਬ ਵੱਲੋਂ ਬੀਤੇ ਦਿਨ ਕਾਰਵਾਈ ਵੀ ਕੀਤੀ।
ਹਾਂ, ਆ ਕੇ ਆ ਕੇ ਦੇਖਣ, ਆ ਕੇ ਇਹਨਾਂ ਦਾ ਵੀ ਦੇਖਣ, ਆ ਕੇ ਬੈਲੈਂਸ ਸ਼ੀਟ ਇਹਨਾਂ ਦੀ ਵੀ ਚੈੱਕ ਕੀਤੀ ਜਾਵੇ, ਇਹਨਾਂ ਦਾ ਡਾਟਾ ਸਾਰਾ ਚੈੱਕ ਕੀਤਾ ਜਾਵੇ, ਜੋ ਜੋ ਇਹਨਾਂ ਦੇ ਨੋਰਮਸ ਬਣਦੇ ਆ, ਉਹ ਨੋਰਮਸ ਦੇ ਅਕੋਰਡਿੰਗ ਇਹਨਾਂ ਨੂੰ ਚਲਾਇਆ ਜਾਵੇ। ਇਹ ਆਪਣੀ ਮਨਮਰਜ਼ੀ ਕਰ ਰਹੇ ਆ, ਜੋ ਕਿ ਨਹੀਂ ਹੋਣੀ ਚਾਹੀਦੀ।
ਲੱਗਦਾ ਕਿ ਬੱਚਿਆਂ ਦੀ ਪੜ੍ਹਾਈ ਜਿਹੜੀ ਹੈ ਮੁਸ਼ਕਲ ਹੋ ਗਈ, ਬੱਚਿਆਂ ਨੂੰ ਪੜ੍ਹਾਉਣਾ ਵੀ ਹੁਣ।
ਹਾਂ, ਬੱਚਿਆਂ ਨੂੰ ਪੜ੍ਹਾਉਣਾ ਬਹੁਤ ਮੁਸ਼ਕਿਲ ਹੈ। ਦੇਖੋ, ਜਿਹਨੇ ਦੋ ਹੈ, ਜਿਹਨੇ ਤਿੰਨ ਹੈ, ਦੇਖੋ ਤਾਂ ਬਸਣੋਂ ਹੀ ਚਲਾ ਗਿਆ ਨਾ। ਉਹਦੇ ਤਾਂ ਪਝੱਤਰ ਹਜ਼ਾਰ ਦਾ ਬੋਝ ਪੈ ਗਿਆ ਜਿਹਨੇ ਤਿੰਨ ਬੱਚੇ ਆ, ਜਿਹਨੇ ਦੋ ਉਹਦੇ ਤਾਂ ਪੰਜਾਹ ਹਜ਼ਾਰ ਦਾ ਪੈ ਗਿਆ।
ਕੀ ਮੰਨਦੇ ਹੋ, ਕਾਰਵਾਈ ਹੋਣੀ ਚਾਹੀਦੀ?
ਹਾਂ, ਕਾਰਵਾਈ ਹੋਣੀ ਚਾਹੀਦੀ ਹੈ, ਸਖਤ ਹੋਣੀ ਚਾਹੀਦੀ ਹੈ। ਇਹਨਾਂ ਦੀਆਂ ਸਾਰੀਆਂ ਸ਼ੀਟਾਂ ਚੈੱਕ ਕਰਨੀਆਂ ਚਾਹੀਦੀਆਂ, ਇਹਨਾਂ ਦੇ ਬੈਲੈਂਸ ਸ਼ੀਟ ਚੈੱਕ ਕਰਨੀ ਚਾਹੀਦੀ ਹੈ, ਸਭ ਕੁਝ ਦੇਖਣਾ ਚਾਹੀਦਾ ਇਹਨਾਂ ਦਾ।
ਸਰ, ਇਹਨਾਂ ਨੇ ਲਾਸਟ ਈਅਰ ਵੀ ਫੀਸਾਂ ਵਧਾਈਆਂ ਸੀਗੀਆਂ, ਐਤਕੀ ਵੀ ਇਹਨਾਂ ਨੇ ਫਿਰ ਉਹੀ ਚੀਜ਼ ਕੀਤੀ ਹੈ। ਲਾਸਟ ਈਅਰ ਸਾਡਾ ਐਮ ਐਲ ਏ ਗੋਗੀ ਸਾਹਿਬ ਨੇ ਸਮਰਥਨ ਦਿੱਤਾ ਸੀ, ਪਹਿਲਾਂ ਇਹਨਾਂ ਨੇ ਵਧਾਈਆਂ ਸੀ, ਫਿਰ ਅਸੀਂ ਜਦੋਂ ਗੋਗੀ ਜੀ ਨੂੰ ਲੈ ਕੇ ਆਏ ਸੀਗੇ, ਗੋਗੀ ਜੀ ਦੇ ਨਾਲ ਇਹਨਾਂ ਨੇ ਸਾਡੀ ਫੀਸ ਦੁਬਾਰਾ ਉਹੀ ਨਾਰਮਲ ਕਰਤੀ ਸੀ। ਬਟ ਹੁਣ ਫੇਰ ਉਹੀ ਜਗ੍ਹਾ 'ਤੇ ਇਹਨਾਂ ਨੇ ਉਹੀ ਚੀਜ਼ ਕੀਤੀ ਹੈ ਕਿ ਇਸ ਟਾਈਮ ਗੋਗੀ ਜੀ ਤਾਂ ਸਾਡੇ ਨਾਲ ਨਹੀਂ ਹੈਗੇ, ਪਰ ਇਹਨਾਂ ਨੇ ਫੀਸ ਫੇਰ ਵਧਾਤੀ ਹੈ। ਫੇਰ ਉਹ ਪਹਿਲਾਂ ਸੀਗੀ ਜੀ ਤਕਰੀਬਨ ਸਾਲ ਦੀ ਫੀਸ, ਜਾਂ ਮੋਟੀ ਜੀ ਗੱਲ ਕਰਾਂ, ਸੱਠ ਹਜ਼ਾਰ ਸੀਗੀ, ਹੁਣ ਇਹਨਾਂ ਨੇ ਉਹੀ ਫੀਸ ਬਿਆਸੀ ਤਰਾਸੀ ਹਜ਼ਾਰ ਕਰਤੀ ਹੈ, ਜਿਹੜੀ ਕਿ ਮਤਲਬ ਨੀਅਰ ਅਬਾਊਟ ਤੁਸੀਂ ਮੰਨ ਕੇ ਚਲੋ ਪੱਚੀ ਪਰਸੈਂਟ ਦੇ ਆਸ-ਪਾਸ ਵੱਧਦੀ ਪਈ ਹੈ।
ਕਿੰਨੀ ਕਿੰਨੀ ਫੀਸ ਵਧਾਈ ਹੈ, ਕਿੰਨੇ ਪਰਸੈਂਟ?
ਹੁਣ
ਕੀ ਕਹਿੰਦੇ ਕੀ ਇਹ ਪ੍ਰਿੰਸੀਪਲ ਮੈਮ ਤੁਹਾਡੇ? ਉਹੀ ਗੱਲ ਹੀ ਹੈ, ਕਾਹਦੇ ਲਈ ਵਧਾਈ ਫੀਸ, ਕੀ ਕੀਤਾ ਹੈ?
ਸਰ, ਆਪਾਂ ਕਈ ਵਾਰ ਆਪਣੇ ਡੈਲੀਗੇਟਸ ਜਾ ਕੇ ਅੰਦਰ ਗੱਲ ਕਰਿਆ ਆ, ਹਰ ਵਾਰ ਦਾ ਹੀ ਇਹਨਾਂ ਦਾ ਉਹੀ ਇੱਕ ਆਨਸਰ ਆ ਕਿ ਜੀ ਅਸੀਂ ਏ ਸੀ ਲਾਏ ਆ, ਅਸੀਂ ਆਪਣੇ ਸਮਾਰਟ ਕਲਾਸਿਸ ਦੇਤੀਆਂ। ਸਰ, ਇੱਕ ਗੱਲ ਦੱਸੋ, ਏ ਸੀ ਕਿਹੜੀ, ਤੁਸੀਂ ਮੈਨੂੰ ਦੱਸੋ ਕਿਹੜੇ, ਤੁਸੀਂ ਵੀ ਸਮਝਦਾਰ ਹੋ, ਕਿਹੜਾ ਏ ਸੀ ਇੰਨਾ ਮਹਿੰਗਾ ਆਉਂਦਾ ਕਿ ਆਪਾਂ ਪੱਚੀ ਹਜ਼ਾਰ ਰੁਪਇਆ ਪਰ ਸਟੂਡੈਂਟ ਵਧਾ ਦਈਏ?
ਸੋ ਇਹ ਚੀਜ਼ ਆ ਕਿ ਮਤਲਬ ਇਹ ਗੱਲਾਂ ਨਹੀਂ ਬਣਦੀਆਂ ਹੈਗੀਆਂ ਜਿਹੜੀਆਂ ਸਕੂਲ ਕਰ ਰਿਹਾ ਇਸ ਟਾਈਮ। ਸੋ ਇਹਨਾਂ ਨੂੰ ਚਾਹੀਦਾ ਕਿ ਬੱਚਿਆਂ ਦੇ ਭਵਿੱਖ ਨਾਲ ਇੱਦਾਂ ਨਾ ਕਰਨ, ਇਹ ਚੀਜ਼ ਗਲਤ ਆ। ਇਹਨਾਂ ਨੇ ਜਦੋਂ ਅਸੀਂ ਬੱਚੇ ਲਗਾਏ ਸੀ, ਹੌਟ ਕੇਸ ਵਿੱਚ ਹੁੰਦੇ ਸੀਗੇ ਕਲਾਸਿਸ ਦੇ ਵਿੱਚ। ਲਾਸਟ ਈਅਰ ਇਹਨਾਂ ਨੇ ਫੀਸ ਤਾਂ ਜ਼ਰੂਰ ਘਟਾਤੀ, ਇਹਨਾਂ ਨੇ ਹੌਟ ਕੇਸ ਤੱਕ ਨਹੀਂ ਬੱਚਿਆਂ ਨੂੰ ਦਿੱਤੇ। ਜਿਹੜਾ ਸਕੂਲ ਬੱਚਿਆਂ ਦੇ ਨਾਲ ਇੱਕ ਬੱਚਿਆਂ ਨੂੰ ਗਰਮ ਰੋਟੀ ਖਾਣਾ ਦੇਣ ਤੋਂ ਇੰਨਾ ਉਹ ਕਰ ਸਕਦਾ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ।
ਨਹੀਂ, ਹਰੇਕ ਕਲਾਸ ਦੀ ਫੀਸ ਵਧਾਈ, ਇਕੱਲੇ ਇਸ ਵਾਲੀ?
ਸਾਰੀ ਕਲਾਸਾਂ ਦੀ ਵਧਾਈ ਆ ਜੀ, ਸਾਰੀਆਂ ਦੀ ਵਧਾਈ।
ਹਾਂਜੀ, ਫੀਸਾਂ ਵਧੀਆਂ ਜੀ, ਪੱਚੀ ਤੋਂ ਅਠਾਈ ਪਰਸੈਂਟ ਦੇ ਵਿੱਚ ਵਧਾਤੀ ਹੈ ਇਹਨਾਂ ਨੇ ਸਕੂਲ ਦੀ ਫੀਸ।
ਕਿੰਨੀਆਂ ਫੀਸਾਂ ਵਧੀਆਂ?
ਔਰ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ। ਫਿਰ ਇਹਨਾਂ ਨੇ ਬੱਚਿਆਂ ਦੇ ਵਿੱਚ ਕੰਪੈਰੀਜ਼ਨ ਪਾਉਣ ਨੂੰ ਕਿ ਹਾਂਜੀ ਇੱਕ ਏਸੀ ਨਾਨ ਏਸੀ ਦਾ ਰੌਲਾ ਪਾ ਲਿਆ ਜੀ ਕਿ ਹਾਂ ਜਿਹੜੇ ਬੱਚੇ ਨਹੀਂ ਪੇ ਕਰਨਾ ਚਾਹੁੰਦੇ। ਹੁਣ ਉਹ ਵੈਬਸਾਈਟ 'ਤੇ ਤਾਂ ਸ਼ੋਅ ਹੋ ਰਿਹਾ ਕਿ ਨਾਨ ਏਸੀ ਹੈਗਾ, ਪਰ ਕੀ ਕਹਿੰਦੇ ਫੀਸ ਨਹੀਂ ਉੱਥੇ ਪੇ ਹੋ ਰਹੀ, ਉਹ ਏਸੀ ਵਾਲੀ ਹੀ ਫੀਸ ਪੇ ਹੋ ਰਹੀ ਹੈ।
ਨਹੀਂ, ਤੁਸੀਂ ਦੱਸ ਰਹੇ ਹੋ ਬੱਚਿਆਂ ਨੂੰ ਨੋਨ ਏਸੀ, ਏਸੀ ਵਾਲਾ, ਇਹ ਮਤਲਬ ਕੀ ਕੀਤਾ ਇਹਨਾਂ ਨੇ ਜੀ?
ਇਹ ਬਸ ਇਹ ਤਾਂ ਸਕੂਲ ਪ੍ਰਸ਼ਾਸਨ ਹੀ ਦੱਸ ਸਕਦਾ ਜੀ, ਅਸੀਂ ਸਾਨੂੰ ਕੀ ਪਤਾ। ਅਸੀਂ ਤਾਂ ਹੁਣ ਗੱਲ ਇਹ ਹੈ ਜਿਹੜੇ ਬੰਦੇ ਨਹੀਂ ਪੇ ਕਰ ਸਕਦੇ ਤੇ ਉਹ ਫਿਰ ਕਹਿੰਦਾ ਕਿ ਨਾਨ ਏਸੀ 'ਚ ਹੀ ਕਰ ਦਿੰਦੇ ਆ ਭਾਈ। ਇਹਦਾ ਸਕੂਲ ਸਕੂਲ ਦਾ ਜਿਹੜਾ ਪ੍ਰਸ਼ਾਸਨ ਹੈ, ਜਿਹੜੇ ਮੈਨੇਜਮੈਂਟ ਹੈ, ਉਹ ਇੰਨੀ ਕੀ ਕਹਿੰਦੇ ਆ ਪਤਾ ਨਹੀਂ ਉਹਨਾਂ ਨੇ ਕੀ ਸੋਚ ਕੇ ਫੀਸਾਂ ਦਾ ਵੱਲ ਵਧਾ ਰਹੇ ਨੇ ਕਿ ਜਿਹੜਾ ਕੀ ਕਹਿੰਦੇ ਸਾਡੇ ਹੱਥਾਂ ਤੋਂ ਬਾਹਰ ਹੋ ਗਈ ਹੈ। ਕਿ ਹੁਣ ਜਾਂ ਤਾਂ ਜਿਨ੍ਹਾਂ ਦੇ ਤਿੰਨ ਤਿੰਨ ਪੇਰੈਂਟਸ ਬੱਚੇ ਪੜ੍ਹਦੇ ਨੇ ਉਹਨਾਂ ਦਾ ਕਿੰਨਾ ਮੁਸ਼ਕਿਲ ਹੈ, ਦੋ ਦੋ ਬੱਚੇ ਜਿਨ੍ਹਾਂ ਦੇ ਪੜ੍ਹਦੇ ਉਹਨਾਂ ਨੂੰ ਕਿੰਨਾ ਮੁਸ਼ਕਿਲ ਹੈਗਾ।
ਪੰਜਾਬ ਸਰਕਾਰ ਤੇ ਗੱਲ ਕਰਦੀ ਹੈ ਪ- ਸਿੱਖਿਆ ਨੂੰ ਹਰੀ ਕ੍ਰਾਂਤੀ ਲਿਆਉਣ ਲਈ।
ਉਹ ਸਿਰਫ ਗੱਲਾਂ 'ਚ ਹੀ ਹੈ ਜੀ, ਗੱਲਾਂ 'ਚ ਹੀ ਹੈ ਕਿ ਜੇ ਹੁੰਦਾ ਤੇ ਕੀ ਕਹਿੰਦੇ ਸਾਡੇ ਨਾਲ, ਸਾਡੇ ਲਈ ਤਾਂ ਮਰ ਗਿਆ ਡੀਸੀ, ਮਰ ਗਿਆ ਸਾਡੇ ਲਈ ਕੀ ਕਹਿੰਦੇ ਆ ਡੀਓ, ਜਿਹਨੂੰ ਅਸੀਂ ਕੰਪਲੇਂਟਾਂ ਦੇ ਦੇ ਕੇ ਹਾਰ ਗਏ ਪਿਛਲੇ ਸਾਲ। ਸਾਡੀ ਕੋਈ ਸੁਣਵਾਈ ਨਹੀਂ ਹੈ, ਸਕੂਲ ਮੈਨੇਜਮੈਂਟ ਤੱਕ ਬਿਲਕੁਲ ਨਹੀਂ ਸੁਣਵਾਈ।
ਅਸੀਂ ਤਾਂ ਜੀ ਇੱਕੋ ਗੱਲ ਕਹਿੰਦੇ ਆ ਕਿ ਜਿਹੜੀ ਇਹ ਫੀਸ ਜਿਵੇਂ ਇਹਨਾਂ ਨੇ ਕਹਿੰਦੇ ਵੀ ਆ ਕਿ ਚਲੋ ਇਨਫਰਾਸਟ੍ਰਕਚਰ 'ਚ ਇਹਨਾਂ ਨੇ ਏਸੀ ਲਗਾਏ ਆ, ਏਸੀ ਲਗਾਏ ਆ, ਜੇ ਸਮਾਰਟ ਕਲਾਸਰੂਮ ਦਾ ਦੋ ਚਾਰ ਹਜ਼ਾਰ ਰੁਪਏ ਵਨ ਟਾਈਮ ਸਾਡੇ ਤੋਂ ਲੈਣਾ ਆ, ਉਹ ਲੈ ਲੈਣ। ਦੇਖੋ ਜੀ, ਅਸੀਂ ਵੀ ਨਹੀਂ ਅਸੀਂ ਕਹਿੰਦੇ ਹੈਗੇ ਕਿ ਸਕੂਲ ਮਾੜਾ ਹੈ ਜਾਂ ਕੁਛ ਹੋਰ ਆ, ਬਹੁਤ ਵਧੀਆ ਸਕੂਲ ਆ। ਅਸੀਂ ਸਕੂਲ ਦੀ ਕੋਈ ਉਹ ਨਿੰਦਿਆ ਨਹੀਂ ਕਰਦੇ ਇੱਥੇ।
ਪਾਰਦਰਸ਼ਤਾ ਹੋਣੀ ਚਾਹੀਦੀ ਹੈ ਜੀ।
ਅਸੀਂ ਕਹਿੰਦੇ ਕਿ ਸਾਨੂੰ ਵੀ ਪਰੇਸ਼ਾਨੀ ਨਾ ਹੋਵੇ, ਇਹਨਾਂ ਨੂੰ ਵੀ ਨਾ ਹੋਵੇ। ਜੋ ਵਨ ਟਾਈਮ ਬਣਦੀ ਆ, ਜਾਇਜ਼ ਜਾਇਜ਼ ਰੱਖਣ, ਹਰੇਕ ਪੇਰੈਂਟ ਦੀ ਪਾਕਟ ਤੋਂ ਹੋਵੇ, ਆਰਾਮ ਨਾਲ ਦੇ ਕੇ ਪੇ ਕਰੀਏ। ਆਪਾਂ ਵੀ ਕਿਉਂ ਕਰੀਏ ਜ਼ਿਆਦਾ, ਠੀਕ ਨਾ ਜੀ?
ਇੱਕ ਸਰ ਬਹੁਤ ਹੀ ਵੱਡਾ ਕੱਲਾ ਇਸ ਸਕੂਲ ਦਾ ਨਹੀਂ, ਇੱਕ ਨੈਕਸਸ ਚੱਲ ਰਿਹਾ ਜਿਹੜਾ ਕਿਤਾਬਾਂ ਦਾ ਲੈ ਕੇ ਆ।
ਡੀਏਵੀ ਦੋ ਹਜ਼ਾਰ ਲੱਗਦਾ ਪਿਆ।
ਉਹ ਸਾਹਮਣੇ ਸਾਡੇ ਬੋਰਡ ਲੱਗਿਆ ਹੋਇਆ, ਬੱਚਾ ਜਿੱਥੋਂ ਮਰਜ਼ੀ ਕਿਤਾਬਾਂ ਲੈ ਸਕਦਾ ਜੀ, ਤੁਸੀਂ ਉਹ ਤੇ ਫੋਕਸ ਕਰੋ। ਸੌ ਪਰਸੈਂਟ ਬੱਚਿਆਂ ਨੇ ਇੱਕੋ ਹੀ ਦੁਕਾਨ ਤੋਂ ਕਿਤਾਬਾਂ ਲਈਆਂ ਭਰਾ ਜੀ। ਹਜ਼ਾਰ ਵਾਲਾ ਸੈੱਟ ਪੰਜ ਹਜ਼ਾਰ ਦਾ ਵਿਕਦਾ। ਇਹ ਸਾਰੀ ਇਹ ਸਾਰਿਆਂ ਨੂੰ, ਸਾਰੇ ਸਕੂਲਾਂ ਲਈ ਔਰ ਪੂਰੇ ਪੰਜਾਬ ਦੀ ਸੋਚਣ ਵਾਲੀ ਗੱਲ ਹੈ ਵੀ ਇੱਕੋ ਹੀ ਸਾਨੂੰ ਕਿਹਾ ਜਾਂਦਾ ਜਿੱਥੋਂ ਮਰਜ਼ੀ ਲੈ ਲਓ, ਮੇਰੇ ਨਾਲ ਚੱਲੋ, ਸਾਰੇ ਸ਼ਹਿਰ ਚੋਂ ਸਾਨੂੰ ਕਿਤਾਬਾਂ ਲੈ ਕੇ ਦਿਖਾ ਦਿਓ। ਸੌ ਪਰਸੈਂਟ ਬੱਚਿਆਂ ਨੇ ਇੱਕੋ ਹੀ ਦੁਕਾਨ ਤੋਂ ਕਿਤਾਬਾਂ ਲਈਆਂ। ਕਿਤਾਬਾਂ ਦੇ ਬਾਅਦ ਦੁਕਾਨ ਦੇ ਬਾਹਰ ਬਾਊਂਸਰ ਖੜੇ ਆ। ਜੇ ਕੋਈ ਪੇਰੈਂਟ ਉੱਨੀ ਇੱਕੀ ਗੱਲ ਕਰਦਾ, ਅਗਲੇ ਮਾਵਾਂ ਭੈਣਾਂ ਨੂੰ ਦੇਖੋ ਅਸੀਂ ਮਜਬੂਰ ਹਾਂ, ਸਾਡੀ ਵੀ ਕੋਈ ਈਗੋ ਹਰਟ ਹੁੰਦੀ ਆ ਜੀ। ਸਾਨੂੰ ਇੱਕੋ ਹੀ ਦੁਕਾਨ ਤੋਂ ਕਿਤਾਬਾਂ ਵੀ ਉੱਥੋਂ ਹੀ ਲੈਣੀਆਂ ਪੈਂਦੀਆਂ ਔਰ ਗਾਲਾਂ ਵੀ ਸੁਣਨੀਆਂ ਪੈਂਦੀਆਂ। ਫਿਰ ਇਹ ਸਕੂਲ ਵਾਲੇ ਕਹਿੰਦੇ ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਜਦੋਂ ਇੱਕੋ ਹੀ ਦੁਕਾਨ ਤੋਂ ਕਿਤਾਬਾਂ ਮਿਲ ਰਹੀਆਂ ਭਰਾ ਜੀ, ਕਿੱਦਾਂ ਹੋ ਸਕਦਾ ਵੀ ਉੱਥੇ ਕਿਸੇ ਦਾ ਲੈਣਾ ਦੇਣਾ ਨਾ ਹੋਵੇ? ਸਾਨੂੰ ਇਸ ਗੱਲ ਦਾ ਸਪਸ਼ਟੀਕਰਨ ਚਾਹੀਦਾ ਵੀ ਸੀ ਬੀ ਐਸ ਈ ਦਾ ਰੂਲ ਹੈ ਵੀ ਚਾਰ ਵੈਂਡਰਾਂ ਦੇ ਨਾਮ ਦੇਣੇ ਪੈਂਦੇ ਆ, ਸਾਨੂੰ ਕੋਈ ਲਿਸਟ ਨਹੀਂ ਦਿੱਤੀ ਗਈ। ਸੌ ਪਰਸੈਂਟ ਬੱਚਿਆਂ ਨੂੰ ਮਜਬੂਰੀ ਸੱਚ ਅਸੀਂ ਵੀ ਲਈਆਂ। ਨਾਲੇ ਗੱਲਾਂ ਸੁਣੋ, ਅਗਲਾ ਕਹਿੰਦਾ, ਦੁਕਾਨਦਾਰ ਕਹਿੰਦਾ ਇੱਥੇ ਹੀ ਦੁਕਾਨ ਆ, ਸਕੂਲ ਦੇ ਨੇੜੇ ਹੀ ਦੁਕਾਨ ਆ, ਸਾਰਿਆਂ ਨੂੰ ਪਤਾ, ਨਾਮ ਮੈਂਸ਼ਨ ਕਰਨ ਦੀ ਲੋੜ ਨਹੀਂ, ਸਭ ਨੂੰ ਪਤਾ ਕਿੱਥੋਂ ਲਈਆਂ ਜੀ।
ਸਕੂ ਉਹ ਕਹਿੰਦਾ, ਦੁਕਾਨਦਾਰ ਕਹਿੰਦਾ, ਜਾਓ ਤੇਰਾ ਜਿੱਥੋਂ ਬੱਸ ਹੁੰਦਾ ਲੈ ਕੇ ਦਿਖਾ ਦਿਓ। ਜਦੋਂ ਮਿਲਣੀਆਂ ਹੀ ਕਿਤੋਂ ਨਹੀਂ, ਲਿਸਟ ਹੀ ਉਹਦੇ ਕੋਲ ਹੈ। ਪੂਰੇ ਪੂਰੇ ਸ਼ਹਿਰ 'ਚ ਮੈਨੂੰ ਤੁਸੀਂ ਇੱਕ ਸੈੱਟ ਲੈ ਕੇ ਦਿਖਾ ਦਿਓ।
ਮੈਨੂੰ ਇੱਥੇ ਇਨਫੋਰਮੇਸ਼ਨ ਮਿਲੀ ਸੀ, ਸਕੂਲ ਮੈਨੇਜਮੈਂਟ ਦਾ ਵੀ ਫੋਨ ਆਇਆ, ਪ੍ਰਸ਼ਾਸਨ ਨੇ ਵੀ ਫੋਨ ਆਇਆ ਵੀ ਇੱਥੇ ਕੋਈ ਧਰਨਾ ਮਾਰਿਆ ਗਿਆ। ਤੇ ਮੈਂ ਸਭ ਤੋਂ ਪਹਿਲਾਂ ਆਪਣੇ ਸਤਿਕਾਰਯੋਗ ਸਾਰੇ ਹੀ ਇੱਥੇ ਜਿੰਨੇ ਵੀ ਦੁਖੀ ਹਿਰਦੇ ਕਹਿਣਾ ਨਾਲ ਬੈਠੇ ਨੇ, ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਆਮ ਆਦਮੀ ਵਿੱਚ ਵਿੱਚ ਧਰਨੇ ਨੂੰ ਕੋਈ ਜਗ੍ਹਾ ਨਹੀਂ। ਧਰਨਾ ਕਿਉਂ ਮਾਰਨਾ ਪਿਆ, ਕਿਸ ਹਾਲਾਤਾਂ ਕਰਕੇ ਮਾਰਨਾ ਪਿਆ? ਧਰਨਾ ਜਦੋਂ ਕੋਈ ਮਾਰਦਾ ਦੁਖੀ ਮਾਰਦਾ। ਪਰ ਇਹਨਾਂ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਵੀ ਪਹਿਲਾਂ ਕਿਸੇ ਵੀ ਸਾਡੇ ਵਿਧਾਇਕ ਨੇ, ਕਿਸੇ ਮੰਤਰੀ ਨੇ ਇਹਨਾਂ ਨੂੰ ਨਾ ਕਰੀ ਹੈ। ਪਿਛਲੇ ਸਾਲ ਵੀ ਸਾਡੇ ਸਵਰਗੀਆ ਗੋਗੀ ਜੀ ਇਹ ਮਸਲਾ ਹੱਲ ਕਰਾ ਕੇ ਗਏ ਸੀ। ਤੇ ਹੁਣ ਮੈਂ ਆਇਆ ਤਾਂ ਇਹਨਾਂ ਨੂੰ ਹੁਣੇ ਕਹੂੰਗਾ ਵੀ ਸ਼ਾਮੇ ਲੈ ਕੇ ਚੱਲਦੇ, ਪਹਿਲਾਂ ਚਾਹ ਪਾਣੀ ਪਿਆਉਂਦੇ ਹਾਂ। ਮੈਨੇਜਮੈਂਟ ਨਾਲ ਗੱਲ ਕਰਕੇ ਜੋ ਵੀ ਵਾਧੇ ਨੇ, ਇਹਨਾਂ ਨੇ ਜੋ ਗੱਲ ਦੱਸੀ ਹੈ, ਅਗਰ ਉਹ ਸਹੀ ਹੈ ਤਾਂ ਮੈਂ ਸਮਝਦਾ ਵੀ ਮੈਨੇਜਮੈਂਟ ਕਸੂਰਵਾਰ ਹੈ, ਕਿਉਂਕਿ ਸਾਡੇ ਮਾਣਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਨੇ ਇਹ ਗੱਲ ਕਹੀ ਹੈ ਵੀ ਕੋਈ ਵੀ ਸਕੂਲ, ਪੰਜਾਬ ਦਾ ਕੋਈ ਵੀ ਸਕੂਲ ਅੱਠ ਪਰਸੈਂਟ ਤੋਂ ਵੱਧ ਜਿਹੜਾ ਵਾਧਾ ਨਹੀਂ ਕਰ ਸਕਦਾ। ਉਹ ਵਾਧਾ ਕਰਨ ਲਈ ਵੀ ਉਹਨੂੰ ਦੱਸਣਾ ਪਊਗਾ ਵੀ ਮੈਨੇਜ ਜਿਹੜੀ ਸਾਡੀ ਬਿਲਡਿੰਗ ਹੈ ਉਹਦੇ ਵਿੱਚ ਕੀ ਸੁਧਾਰ ਕਰਿਆ, ਬੱਚਿਆਂ ਦੇ ਬੈਠਣ ਲਈ, ਖੇਡਣ ਲਈ ਜਾਂ ਜਾਂ ਹੋਰ ਜੋ ਸਹੂਲਤਾਂ ਬੁਨਿਆਦੀ ਸਹੂਲਤਾਂ ਚਾਹੀਦੀਆਂ ਹੁੰਦੀਆਂ ਉਹਦੇ ਵਿੱਚ ਕੀ ਚੇਂਜ ਲਿਆਂਦੀ ਹੈ। ਪਰ ਇਹਨਾਂ ਨੇ ਜੋ ਦੱਸਿਆ ਅਠਾਈ ਪਰਸੈਂਟ ਵਾਧਾ, ਇਹ ਕਿਸੇ ਵੀ ਹਾਲਤ 'ਚ ਬਰਦਾਸ਼ਤ ਨਹੀਂ ਕਰੀ ਜਾਊ।
ਬੀਤੇ ਦਿਨ ਵੀ ਕਾਰਵਾਈ ਕੀਤੀ
ਇਸ ਮਾਧਿਅਮ ਤੇ ਮੈਂ ਸਮੁੱਚੇ ਸਕੂਲ ਦੇ ਸਾਰੇ ਪ੍ਰਬੰਧਕਾਂ ਨੂੰ ਬੇਨਤੀ ਵੀ ਕਰਦਾ ਤੇ ਤਾੜਨਾ ਵੀ ਕਰਦਾ ਕਿ ਤੁਸੀਂ ਜੇ ਇਹ ਵਾਧਾ ਲਿਆ, ਇਹ ਵਾਧੇ ਵਾਪਸ ਲੈ ਲਓ। ਇਹਦੇ ਇੰਨੀ ਜਿਹੜੀ ਗੁੰਡਾਗਰਦੀ ਹੈ ਬਰਦਾਸ਼ਤ ਨਹੀਂ ਕੀਤੀ ਜਾਊ। ਪਰ ਮੈਂ ਮਾਪਿਆਂ ਨੂੰ ਵੀ ਕਹਿਣਾ ਬਈ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਆਪਣੀ ਜਿਹੜੀ ਗੱਲ ਰੱਖਣੀ।
ਸਰ, ਬੀਤੇ ਦਿਨ ਵੀ ਵੱਡੀ ਇੱਕ ਕਾਰਵਾਈ ਜਿਹੜੀ ਦੇਖਣ ਨੂੰ ਮਿਲੀ ਸੀ, ਕੁਝ ਸਕੂਲਾਂ ਵੱਲੋਂ ਮਨਮਰਜ਼ੀ ਕੀਤੀ ਗਈ ਸੀ, ਪੰਜਾਬ ਸਰਕਾਰ ਨੇ ਕਾਰਵਾਈ ਕੀਤੀ ਹੈ, ਲੱਗਦਾ ਕਿ ਅਮ, ਸੁਹਿਰਦਾ ਸਰਕਾਰ?
ਦੇਖੋ, ਜੇ ਇਹ ਵੀ ਨਾ ਮੰਨਣਗੇ ਇਹਨਾਂ ਤੇ ਵੀ ਕਾਰਵਾਈ ਕਰਾਂਗੇ। ਕੋਈ ਵੀ ਪੰਜਾਬ ਦਾ ਸਕੂਲ ਆ ਜਿਹੜੇ ਸਰਕਾਰ ਦੇ ਹੁਕਮਾਂ ਦੀ ਪਾਲਣਾ ਨਹੀਂ ਕਰੂਗਾ, ਉਹਦੇ ਖਿਲਾਫ ਸਖਤ ਕਾਰਵਾਈ ਕਰੂ, ਕਿਉਂਕਿ ਸਰਕਾਰ ਕਿਹਨਾਂ ਨੇ ਬਣਾਈ ਹੈ? ਜਿਹੜੇ ਆ ਧੁੱਪੇ ਬੈਠੇ। ਅਗਰ ਅਸੀਂ ਇਹਨਾਂ ਦੇ ਹੱਕਾਂ ਦੀ ਰੱਖਿਆ ਨਹੀਂ ਕਰ ਸਕਦੇ, ਮੈਂ ਕਹਿੰਦਾ ਸਰਕਾਰ 'ਚ ਬੈਠਣ ਦਾ ਕੋਈ ਹੱਕ
ਸਰ ਜੀ, ਕਿਤਾਬਾਂ ਕਿਤਾਬਾਂ ਹਜ਼ਾਰ ਰੁਪਏ ਦਾ ਸੈੱਟ ਪੰਜ ਹਜ਼ਾਰ ਦਾ ਵੇਚਦਾ
ਸਕੂਲਾਂ 'ਚ ਹਰੀ ਹਰੀ ਕ੍ਰਾਂਤੀ ਲੈਂਦੀ ਗਈ ਹੈ ਜੀ। ਹਾਂਜੀ, ਇੱਕ ਮਿੰਟ,
ਕਿਤਾਬਾਂ ਨੂੰ ਲੈ ਕੇ ਵੀ ਕਿਹਾ
ਪਿਆ।
ਉਹ ਕਹਿੰਦੇ ਸਾਰੀਆਂ ਗੱਲਾਂ।
ਗਿਆ ਜੀ, ਕਿਤਾਬਾਂ ਨੂੰ ਲੈ ਕੇ ਵੀ ਲੁੱਟ।
ਇੱਕ ਇਹਨਾਂ ਨੇ ਕਿਤਾਬਾਂ ਦਾ ਇਸ਼ੂ ਰੱਖਿਆ ਬਈ ਕੋਈ ਬੁੱਕ ਸੈਲਰ ਹੈ ਜਿਹੜਾ ਉਹ ਬਾਹਰ ਬਾਉਂਸਰ ਖੜੇ ਰੱਖਦਾ, ਹਜ਼ਾਰ ਰੁਪਈਏ ਦੀ ਕਿਤਾਬ ਪੰਜ ਹਜ਼ਾਰ ਦੀ ਵੇਚਦਾ। ਜੇ ਕਹਿੰਦੇ ਆ ਤਾਂ ਉਹ ਕਹਿੰਦਾ ਬਈ ਜਾਓ ਭਾਜੋ, ਜਿੱਥੋਂ ਲੈਣੀਆਂ ਲੈ ਲਓ। ਤੇ ਮੈਂ ਐਸ ਐਚ ਓ ਸੰਬੰਧਿਤ ਨੂੰ ਹਦਾਇਤ ਕਰੀ ਹੈ ਵੀ ਉਹ ਜਿਹੜੇ ਬਾਹਰ ਉਹਦੇ ਬਾਉਂਸਰ ਖੜਦੇ ਉਹਨੂੰ ਰਾਉਂਡ ਅਪ ਕਰਿਆ ਜਾਵੇ ਤੇ ਉਹਨੂੰ ਅਕਲ ਦਿੱਤੀ ਜਾਵੇ ਵੀ ਜਿਹੜੀ ਪਬਲਿਕ ਹੈ ਇਹ ਈਸ਼ਵਰ ਦਾ ਰੂਪ ਹੁੰਦਾ, ਉਹਨੂੰ ਇਹਨਾਂ ਕਿਵੇਂ। ਲੋਕਤੰਤਰ ਧਰਨਾ ਲਾਉਣ ਦਾ, ਆਪਣੀ ਗੱਲ ਰੱਖਣ ਦਾ ਹਰੇਕ ਨੂੰ ਹੱਕ ਹੈ, ਪਰ ਮੈਂ ਹਲਕਾ ਆਤਮਨਗਰ ਦਾ ਸੇਵਾਦਾਰ ਹੋਣ ਅਤੇ ਆਪਣੀ ਪਬਲਿਕ ਨੂੰ ਧੁੱਪੇ ਬੈਠਾ ਨਹੀਂ ਦੇਖ ਸਕਦਾ ਕਿ ਇਹਨਾਂ ਤੇ ਕੋਈ ਪੁਲਿਸ ਬਲ ਉਪਯੋਗ ਹੋਵੇ, ਕਿਉਂਕਿ ਗਵਰਨਰ ਆ, ਉਹਦਾ ਪ੍ਰੋਟੋਕੋਲ ਹੈ। ਮੈਂ ਇਹਨਾਂ ਨੂੰ ਸਮਝਾਤਾ ਸੀ ਇੱਥੋਂ ਜਾ ਰਹੇ ਹਾਂ, ਪਰ ਆਹ ਜਿਹੜੀ ਮੈਨੇਜਮੈਂਟ ਵੱਲੋਂ ਮੈਨੂੰ ਫੀਸ ਦਾ ਟੈਰਿਫ ਦਿੱਤਾ ਗਿਆ ਇਹਦੇ ਮੁਤਾਬਕ ਹੀ ਅਸੀਂ ਫੀਸ ਦੇਣੀ ਹੈ। ਜਿਹੜੀ ਗੱਲ ਇਹਨਾਂ ਨੇ ਸੱਤ ਸੌ ਰੁਪਏ ਏਸੀ ਦੀ ਕਰੀ ਹੈ, ਉਹਦੇ ਤੇ ਉਹ ਪੁਨਰ ਵਿਚਾਰ ਕਰਨਗੇ। ਉਹਨਾਂ ਨੂੰ ਮੈਂ ਕਹਿਤਾ ਤੇ ਆਪਾਂ ਪਰਸੋਂ ਦੁਬਾਰੇ ਪੰਜ ਕਮੇਟੀ ਮੈਂਬਰ ਇਹਨਾਂ ਦੇ ਬਣਾ ਕੇ ਪੇਰੈਂਟਸ ਦੇ, ਮੈਂ ਆਉਂਗਾ ਨਾਲ, ਬੈਠ ਕੇ ਮੈਨੇਜਮੈਂਟ ਨਾਲ ਗੱਲ ਕਰਕੇ ਜੋ ਪਬਲਿਕ ਚਾਹੁੰਦੀ ਹੈ ਉਹਦੇ ਮੁਤਾਬਕ ਅਸੀਂ ਫੈਸਲਾ ਕਰਾਂਗੇ।
ਪੇਰੈਂਟਸ ਕਹਿ ਰਹੇ ਆ ਪੁਰਾਣੀ ਲਿਸਟ ਹੈ ਜੀ, ਕੋਈ ਨਵੇਂ ਰੇਟ ਜਿਹੜੇ ਹੁਣ ਵਧਾਏ ਗਏ ਆ।
ਦੇਖੋ, ਮੈਨੂੰ ਜੋ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਜੋ ਪੇਸ਼ ਕਰਿਆ, ਉਦੋਂ ਜੇ ਵੱਧ ਪੈਸਾ ਹੋਊ ਅਸੀਂ ਨਹੀਂ ਭਰਨਾ ਜੀ।
ਕਾਰਵਾਈ ਕੀਤੀ ਜਾਊਗੀ ਜੇ ਵੱਧ ਲੈ ਗਈ?
ਬਿਲਕੁਲ, ਅਗਰ ਕੋਈ ਇਸ ਦੀ ਉਲੰਘਣਾ ਕੋਈ ਵੀ ਕਰੂਗਾ, ਕੋਈ ਪੇਰੈਂਟਸ ਕਰੂਗਾ, ਪਬਲਿਕ ਨੂੰ ਤਾਂ ਨਹੀਂ ਮੈਂ ਕਹਿ ਸਕਦਾ ਕਿਉਂਕਿ ਇਹਨਾਂ ਤੇ ਮੈਂ ਕਾਰਵਾਈ ਕਰ ਸਕਦਾ, ਉਹਦੀ ਆਪਾਂ ਕਾਰਵਾਈ ਕਰਾਂਗੇ।
ਜਿਹੜੇ ਸਿੱਖਿਆ ਹਰੀ ਕ੍ਰਾਂਤੀ ਕਹਿ ਰਹੀ ਪੰਜਾਬ ਸਰਕਾਰ ਕੀ ਸਿੱਖਿਆ ਕ੍ਰਾਂਤੀ ਲੈ ਕੇ ਸਕੂਲ ਅਪਡੇਟ ਕੀਤੇ ਜਾ ਰਹੇ, ਕਿ ਉਹਨਾਂ ਦੇ ਬੱਚੇ ਪੇਰੈਂਟਸ, ਤੁਸੀਂ ਆਪਣੇ ਬੱਚੇ ਪੜ੍ਹਾਓਗੇ ਸਕੂਲ 'ਚ ਸਰਕਾਰੀ?
ਦੇਖੋ, ਮੈਨੂੰ ਇਹਨਾਂ ਸਰਕਾਰੀ ਸਕੂਲ ਆ, ਮੇਰੇ ਨਾਲ ਹੀ ਸਕੂਲ ਆਫ ਐਮੀਨੈਂਸ ਬਣ ਰਿਹਾ, ਦੋ ਕਰੋੜ ਰੁਪਏ ਦੀ ਲਾਗਤ ਨਾਲ ਬੜਾ ਵਧੀਆ ਸਕੂਲ ਬਣਾ ਰਹੇ ਆ। ਜਿੱਦਾਂ ਦਾ ਮੈਨੂੰ ਇਹਨਾਂ ਨੇ ਦਿਖਾਇਆ, ਉਦਾਂ ਦਾ ਹੀ ਫਰਨੀਚਰ ਅਸੀਂ ਲਾਇਆ। ਜੋ ਇਹਨਾਂ ਨੇ ਮੈਨੂੰ ਹੁਣ ਇੱਕ ਪੱਖ ਪੇਸ਼ ਕਰਿਆ ਵੀ ਆਹ ਅਸੀਂ ਕਰਿਆ, ਜਿਹੜਾ ਏਸੀ ਦੀ ਗੱਲ ਹੈ, ਉਹ ਮੈਨੂੰ ਪੈਸੇ ਜ਼ਿਆਦਾ ਲੱਗੇ ਨੇ। ਮੈਂ ਵੀ ਕਿਹਾ ਵੀ ਏਸੀ ਦਾ ਚੱਲਣਾ ਗਰਮੀ 'ਚ, ਇਹ ਕਹਿੰਦੇ ਨਹੀਂ ਜੀ, ਸਾਡੇ ਏਸੀ ਆਲ ਵੈਦਰ ਨੇ। ਉਹਦਾ ਖਰਚਾ ਚੈੱਕ ਕਰ ਲਾਂਗੇ, ਬਿਜਲੀ ਬਿੱਲ ਚੈੱਕ ਕਰ ਲਾਂਗੇ, ਉਹਨੂੰ ਜਿਵੇਂ ਪੇਰੈਂਟਸ ਕਹਿਣਗੇ ਜਸਟੀਫਾਈ ਕਰ ਲਾਂਗੇ ਜੀ।
ਨਹੀਂ ਨਹੀਂ, ਹਰ ਸਾਲ ਨਹੀਂ, ਹਰ ਸਾਲ ਦੱਸੂਗੇ ਹੁਣ।